ਲੈ ਕੇ ਜਿਹੜੀ VOTING ਜਿਹੜੀ ਜਾਰੀ ਹੈ, ਲੁਧਿਆਣਾ ਦੇ ਨੂਰਵਾਲਾ ਰੋਡ ਤੇ ਮੌਜੂਦ ਹੈ, ਜਿੱਥੇ ਕਿ ਰਣਜੀਤ ਸਿੰਘ ਢਿੱਲੋਂ ਖੁਦ ਪਹੁੰਚੇ ਨੇ VOTING ਕਰਨ। ਢਿੱਲੋਂ ਸਾਹਿਬ vote ਕਰਨ ਲਈ ਪਹੁੰਚੇ ਅੱਜ ਪਰਿਵਾਰ ਪਰਿਵਾਰ ਸਮੇਤ ਪਹੁੰਚੇ?
ਜੀ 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 ਜੀ। ਆਹ ਤੇ ਸਾਰਾ ਪਰਿਵਾਰ ਨਾਲ ਅੱਜ vote ਪਾਉਣ ਆਇਆ।
ਅੱਛਾ, ਤੇ ਢਿੱਲੋਂ ਸਾਹਿਬ ਪਹਿਲਾਂ ਗੁਰਦੁਆਰੇ ਨਮਸਤਕ ਹੋਏ, ਇਸ ਤੋਂ ਬਾਅਦ VOTING ਕਰਨ ਜਾ ਰਹੇ ਹੋ, ਕਿੱਦਾਂ ਲੱਗ ਰਿਹਾ?
ਮੇਰਾ ਪਾਠ ਸਹਿਜ ਪਾਠ ਰਖਾਇਆ ਸੀ ਜੀ, ਅੱਜ ਪਹਿਲਾਂ ਭੋਗ ਪਾਇਆ ਗਿਆ।
ਅੱਛਾ ਜੀ।
ਗੁਰਦੁਆਰਾ ਸਾਹਿਬ ਸਿੱਕੇਵਾਲ ਵਿੱਚ ਭੋਗ ਪਾਉਣ ਤੋਂ ਬਾਅਦ ਉਪਰੰਤ ਹੁਣ ਇੱਥੇ ਆਏ ਹਾਂ। ਸਾਡੇ ਸ਼ਹੀਦਾਂ ਦੀ ਜਗ੍ਹਾ ਵਾ, ਸਾਡੇ ਆਪਣੇ ਪਰਿਵਾਰ ਦੇ, ਉੱਥੇ ਮੱਥਾ ਟੇਕਿਆ, ਹੁਣ vote ਪਾਉਣ ਚੱਲੇ ਹਾਂ ਤੇ ਬਾਬੇ ਦੀ ਕਿਰਪਾ ਦੇ ਨਾਲ ਬੜਾ ਵਧੀਆ ਰਹੂਗਾ।
ਤੇ ਢਿੱਲੋਂ ਸਾਹਿਬ, ਇੰਤਜ਼ਾਮ ਕਿੱਦਾਂ ਲੱਗ ਰਿਹਾ, ਜਿਹੜੀ ਪੋਲਿੰਗ ਬੂਥ ਦੇ ਉੱਪਰ ਇੰਤਜ਼ਾਮ ਕਿੱਦਾਂ ਲੱਗ ਰਿਹਾ ਪ੍ਰਸ਼ਾਸਨ ਵੱਲੋਂ?
ਦੇਖੋ, ਪ੍ਰਸ਼ਾਸਨ ਦਾ ਇੰਤਜ਼ਾਮ, ਬੜੀ ਗਰਮੀ ਆ, ਪ੍ਰਸ਼ਾਸਨ ਨੇ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਆ ਵੀ ਵਧੀਆ ਇੰਤਜ਼ਾਮ ਹੋ ਸਕਣ, ਕੀਤੇ ਨੇ, ਪਰ ਦੇਖੋ ਪਰ ਪੂਰੇ ਨਹੀਂ ਹੋ ਸਕਦੇ ਕਿਉਂਕਿ ਬਹੁਤ ਵੱਡਾ ਵੱਡਾ ਨਿਜ਼ਾਮ, ਬਹੁਤ ਵੱਡਾ।
ਢਿੱਲੋਂ ਸਾਹਿਬ, ਕੀ ਤੁਸੀਂ ਸਿਆਸਤ ਛੱਡਣ ਦੀ ਵੀ ਗੱਲ ਕਰ ਰਹੇ ਸੀ ਵੀਡੀਓ ਦੇ ਵਿੱਚ, ਕੀ ਕਾਰਨ ਕੀ ਰਹੇ ਨੇ, ਕੀ ਮਤਭੇਦ ਜਾਂ ਕੀ ਵੀ ਤੁਸੀਂ ਇਮਾਨਦਾਰੀ ਦੀ ਗੱਲ ਕਰਦੇ?
ਮਤਭੇਦ ਨਹੀਂ, ਗੱਲ ਇਮਾਨਦਾਰੀ ਦੀ ਆ। ਗੱਲ ਇਮਾਨਦਾਰ ਹੋ ਕੇ ਰਾਜਨੀਤੀ ਵਿੱਚ ਰਹਿਣਾ ਔਰ ਉਹਨੂੰ ਲੋਕ ਪਸੰਦ ਨਾ ਕਰਨ ਤੇ ਐਸੇ ਲੋਕਾਂ ਨੂੰ ਚੁਣਨ ਜਿਹਨਾਂ ਲੋਕਾਂ ਦੀ ਪੈਸੇ ਦੇ ਜ਼ੋਰ ਨਾਲ, ਗੁੰਡਾਗਰਦੀ ਦੇ ਜ਼ੋਰ ਨਾਲ, ਲਿਆਕਤ ਨਾ ਹੋਣ ਦੇ ਬਾਵਜੂਦ ਲੋਕ ਐਸੇ ਐਸੇ ਰਾਜਨੀਤੀ 'ਚ ਆ ਜਾਣ ਜਿਨ੍ਹਾਂ ਦਾ ਵਿਜ਼ਨ ਕੋਈ ਨਹੀਂ। ਫਿਰ ਮੈਂ ਇਹ ਮਹਿਸੂਸ ਕਰਦਾ ਵੀ ਇਮਾਨਦਾਰੀ ਚੱਕੀ ਫਿਰੀਏ, ਪੱਲੇ ਬੰਨੀ ਫਿਰੀਏ ਤੇ ਤੁਰੇ ਫਿਰੀਏ, ਉਹਦਾ ਫਾਇਦਾ ਕੋਈ ਨਹੀਂ। ਜੇ ਲੋਕ ਹੀ ਨਾ ਪਸੰਦ ਕਰਨ ਇਮਾਨਦਾਰੀ ਨੂੰ, ਫਿਰ ਫਾਇਦਾ ਕੀ ਹੈ?
ਢਿੱਲੋਂ ਸਾਹਿਬ, ਜਿਹੜੀ ਗੱਲ ਕਰੀਏ ਜੇ ਕਿ ਬਜ਼ੁਰਗ ਕਾਫੀ ਜਿਹੜੇ VOTING ਕਰਨ ਆ ਰਹੇ ਨੇ ਸਵੇਰੇ ਸਵੇਰੇ, ਨੌਜਵਾਨਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ, ਕੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਸਾਰਿਆਂ ਨੂੰ, ਸਾਰੇ ਵਰਗਾਂ ਨੂੰ ਕਹਿੰਦਾ ਵੀ vote ਪਾਓ। vote ਤਾਂ ਸਾਡਾ ਅਖਤਿਆਰ ਆ, ਸਾਨੂੰ ਮਿਲਿਆ ਬੜਾ ਮੁਸ਼ਕਲ ਦੇ ਨਾਲ, ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ, ਇਹਨੂੰ ਹਰੇਕ ਨੂੰ ਇਸਤੇਮਾਲ ਕਰਨਾ ਚਾਹੀਦਾ। ਸਾਡੀ ਇੱਕ ਹੋਰ ਵੀ ਤਰਾਸਦੀ ਹੈ, ਸਾਡੇ ਨੌਜਵਾਨ ਬਾਹਰ ਚਲੇ ਗਏ ਨੇ ਤੇ ਬਜ਼ੁਰਗ ਰਹਿ ਗਏ ਨੇ ਤੇ ਬਜ਼ੁਰਗ vote ਪਾ ਰਹੇ ਨੇ।
ਸਰ, ਜੇਕਰ ਗੱਲ ਕਰੀਏ ਨੌਜਵਾਨਾਂ ਨੂੰ, ਨੌਜਵਾਨ ਜਿਹੜੇ ਨਹੀਂ ਆ ਰਹੇ, ਤੁਸੀਂ ਅਪੀਲ ਕੀਤੀ ਆ, ਪਰ ਜੇਕਰ ਦੂਜੇ ਪਾਸੇ ਗੱਲ ਕਰੀਏ ਇੰਤਜ਼ਾਮ ਵੀ ਚਲੋ ਸਹੀ ਹੋਏ ਨੇ, ਜੇਕਰ ਗੱਲ ਕਰੀਏ ਮੁੱਦੇ ਕਿਹੜੇ ਰਹਿਣਗੇ, ਜੇ ਕਿਸ ਮੁੱਦੇ ਦੇ ਆਧਾਰ ਤੇ ਜਿਹੜੀ VOTING ਕੀਤੀ ਜਾਵੇ?
ਦੇਖੋ, ਮੈਂ ਸਵਾ ਸਾਲ, ਸਵਾ ਮਹੀਨਾ ਹੋ ਗਿਆ ਲੱਗੇ ਨੂੰ, ਆਪਾਂ ਮੁੱਦਿਆਂ ਤੇ ਲੜਾਈ ਲੜੀ ਆ, ਆਪਾਂ ਕਿਹੜਾ ਕੋਈ ਝੂਠ ਬੋਲਿਆ। ਇਹ ਬਾਕੀ ਤਾਂ ਲੜਦੇ ਰਹੇ ਨੇ ਆਪਸ ਵਿੱਚ ਹੀ, ਆਪਾਂ ਮੁੱਦਿਆਂ ਤੇ ਲੜਦੇ ਰਹੇ ਹਾਂ।
ਬਾਕੀ ਬਾਹਰਲੇ
ਬਾਹਰਲੇ ਆ, ਬਾਹਰੋਂ ਆਏ ਨੇ, ਮੁੱਢੋਂ ਰੱਦ ਕਰ ਦੇਣਾ ਚਾਹੀਦਾ ਲੁਧਿਆਣਵੀਆਂ ਨੂੰ ਮੁੱਢੋਂ।
ਜੀ ਬਿਲਕੁਲ, ਸਾਡੇ ਨਾਲ ਸੀ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਲੋਕ ਸਭਾ ਦੇ ਜਿਹੜੇ ਉਮੀਦਵਾਰ ਆ, ਜਿਹੜੇ ਕਿ ਨੂਰਵਾਲਾ ਰੋਡ ਦੇ ਉੱਪਰ ਜਿਹੜੇ ਪਹੁੰਚੇ ਨੇ, 24-25 ਜਿਹੜਾ ਬੂਥ ਹੈ ਉੱਥੇ ਜਾ ਕੇ VOTING ਕਰਨਗੇ। ਪਰਿਵਾਰ ਸਮੇਤ ਆਏ, ਪਹਿਲਾਂ ਨਮਸਤਕ ਹੋਈ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਉਸ ਤੋਂ ਬਾਅਦ ਜਿਹੜੀ VOTING ਕਰਨ ਲਈ ਪਹੁੰਚੇ ਨੇ। ਲੋਕ ਸਭਾ ਚੋਣਾਂ ਦੀ ਜਿਹੜੀ VOTING ਜਿਹੜੇ 4 ਤਰੀਕ ਨੂੰ ਜਿਹੜੇ ਨਤੀਜੇ ਆਉਣਗੇ, 4 ਤਰੀਕ ਨੂੰ ਜਿਹੜੇ ਨਤੀਜੇ ਆ, ਕਿਹੜੀ ਪਾਰਟੀ ਬਾਜੀ ਮਾਰਦੀ ਹੈ, ਕਿਹੜਾ ਲੀਡਰ, ਕਿਹੜਾ ਉਮੀਦਵਾਰ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰਦਾ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।